ਸ਼ਨੀ ਜੈਯੰਤੀ ਦੇ ਸ਼ੁਭ ਮੌਕੇ ਤੇ ਪੁਰਾਣਾ ਬਾਜ਼ਾਰ ਸਾਹਨੇਵਾਲ ਸ਼੍ਰੀ ਸ਼ਨੀ ਧਾਮ ਮੰਦਿਰ ਵਿਖੇ ਬੜੀ ਹੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਈ ਗਈ। ਇਸ ਮੌਕੇ ਤੇ ਪੰਡਿਤ ਸੰਜੀਵ ਕੁਮਾਰ ਨੇ ਦੱਸਿਆ ਕਿ ਅੱਜ ਸ਼ਨੀ ਜੈਯੰਤੀ ਦੇ ਸ਼ੁਭ ਮੌਕੇ ਤੇ ਸ਼੍ਰੀ ਸ਼ਨੀ ਧਾਮ ਮੰਦਿਰ ਸਾਹਨੇਵਾਲ ਵਿਖੇ ਭਜਨ ਕੀਰਤਨ ਕਰਵਾਇਆ ਗਿਆ। ਇਸ ਮੌਕੇ ਤੇ ਬਾਬਾ ਗੁਲਾਬਦਾਸ ਜੀ ਹਰਨਾਮਪੁਰੇ ਵਾਲੇ ਨੇ ਆਪਣੇ ਕਰ ਕਮਲਾਂ ਨਾਲ ਜੋਤੀ ਪ੍ਰਚੰਡ ਕੀਤੀ ਅਤੇ ਮਸ਼ਹੂਰ ਕਲਾਕਾਰ ਪਵਨ ਰਾਜਪੂਤ ਵੱਲੋਂ ਭਜਨ ਕੀਰਤਨ ਕੀਤਾ ਗਿਆ। ਦੂਰੋਂ ਨੇੜੋਂ ਚੱਲ ਕੇ ਸ਼ਨੀ ਭਗਤਾਂ ਨੇ ਸ਼ਨੀ ਮੰਦਿਰ 'ਚ ਪਹੁੰਚ ਨਤਮਸਤਕ ਹੋਏ। ਇਸ ਮੌਕੇ ਤੇ ਲੰਗਰ ਵੀ ਅਤੁੱਟ ਵਰਤਾਇਆ ਗਿਆ।
ਕਰੇ ਕਿਹੜਾ, ਮੇਰੀਆਂ ਸਭੀਆਂ ਜ਼ਰੂਰਤਾਂ ਪੂਰੀਆਂ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ। ਪਖਾਰੋ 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 इनके चरणों को बहा कर प्रेम की गंगा। पखारो इनके चरणों को बहा कर प्रेम की गंगा। पखारो इनके चरणों को प्रेम की गंगा। पखारो इनके चरणों। ਔਰ ਮਿੱਠੀ ਮਿੱਠੀ ਤਾੜੀ ਦਾ ਸਾਥ ਦਿਆ ਕਰੋ, ਤੁਹਾਨੂੰ ਵੀ ਆਨੰਦ ਆਏਗਾ ਕੀਰਤਨ ਦੇ ਵਿੱਚ ਔਰ ਤੁਹਾਡੀ ਹਾਜ਼ਰੀ ਲੱਗੇਗੀ। ਕਿਆ ਕਹਿਣਾ ਹੈ? पखारो इनके चरणों को बहा कर प्रेम की गंगा।
ਪਹਿਲਾਂ ਤਾਂ ਸਾਰਿਆਂ ਨਾਲ ਜੈਕਾਰਾ ਸ਼ਨੀਦੇਵ ਮਹਾਰਾਜ ਜੀ ਕਾ ਜੈ, ਹਰ ਕੀ ਜੈ। ਇਹ ਜਿਹੜਾ ਪ੍ਰੋਗਰਾਮ ਆ, ਸ਼ਨੀ ਜੈਯੰਤੀ ਦਾ ਪ੍ਰੋਗਰਾਮ ਆ। ਸ਼ਨੀਦੇਵ ਜੀ ਦਾ ਜੋ ਜਨਮ ਦਿਨ ਆ, ਉਹ ਜੇਠ ਦੀ ਅਮਾਵਸ ਨੂੰ ਹੁੰਦਾ। ਅੱਜ 12 ਵਜੇ ਤੋਂ ਬਾਅਦ ਅਮਾਵਸ ਲੱਗ ਜਾਣੀ ਆ, ਕੱਲ੍ਹ ਨੂੰ ਸਵੇਰੇ 8 ਵਜੇ ਤੱਕ ਅਮਾਵਸ। ਇਸ ਕਰਕੇ ਉਸ ਤੋਂ ਬਾਅਦ ਸਾਰੀ ਰਾਤ ਸ਼ਨੀ ਜੀ ਦੇ ਪ੍ਰੋਗਰਾਮ ਚੱਲਣੇ ਨੇ, ਜਗ੍ਹਾ ਜਗ੍ਹਾ ਚੱਲਣੇ ਨੇ। ਇਹ ਹਰ ਸਾਲ ਸ਼ਨੀ ਧਾਮ ਮੰਦਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਉਹ ਇਸ ਦਿਨ ਮਹਾਰਾਜ ਜੀ ਆਉਂਦੇ ਨੇ, ਮਹਾਰਾਜ ਜੀ ਆ ਕੇ ਜੋਤ ਪ੍ਰਚੰਡ ਕਰਦੇ ਨੇ, ਕੀਰਤਨ ਮੰਡਲੀ ਆਉਂਦੀ ਆ, ਭਜਨ ਕੀਰਤਨ ਚੱਲਦਾ, ਸਾਰੀ ਦਿਹਾੜੀ ਚੱਲੂਗਾ, ਲੰਗਰ ਅਤੁੱਟ ਚੱਲਦਾ ਪ੍ਰਭੂ ਜੀ ਦਾ। ਔਰ ਸ਼ਨੀ ਜੀ ਦੇਵੋਂ ਦੇ ਦੇਵ ਸ਼ਨੀ ਦੇਵ ਜੀ ਨੇ, ਭੋਲੇ ਸ਼ੰਕਰ ਦੇ ਚੇਲੇ ਨੇ, ਦੁਨੀਆ ਦੇ ਨਿਆਂਪਾਲਕਾ ਨੇ। ਜੇ ਕਿਸੇ ਨੂੰ ਦੰਡ ਦੇਣ ਦਾ ਹੱਕ ਹੈ ਤਾਂ ਸਿਰਫ ਸ਼ਨੀ ਦੇਵ ਜੀ ਨੂੰ। ਜਿਹੜਾ ਕੋਈ ਗਲਤ ਕੰਮ ਕਰਦਾ, ਉਹਨੂੰ ਦੰਡ ਦੇਣਾ ਸ਼ਨੀ ਦੇਵ ਦਾ।
ਕਿਹੜੀ ਜਗ੍ਹਾ ਮੰਦਿਰ ਹੈ ਜੀ?
ਇਹ ਸ਼ਨੀ ਧਾਮ ਮੰਦਿਰ ਪੁਰਾਣਾ ਬਾਜ਼ਾਰ ਸਾਹਨੇਵਾਲ ਦੇ ਵਿੱਚ ਪੈਂਦਾ ਜੀ।
ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਸ਼ਨੀ ਦੇਵ ਜੀ ਦਾ ਇਹ ਫੰਕਸ਼ਨ ਜਿਹੜਾ ਹੁੰਦਾ ਸ਼ਨੀ ਜੈਯੰਤੀ ਦਾ, ਸ਼ਨੀ ਅਮਾਵਸ ਦਾ ਬੜੀ ਤਰ੍ਹਾਂ। ਸ਼ਨੀਵਾਰ ਪ੍ਰਿਆ ਸ਼ਨੀ ਅਮਾਵਸ ਤੇਲਾ ਅਭਿਸ਼ੇਕ ਕਰਾਵੇ, ਇਸ ਕਰਕੇ ਸ਼ਨੀ ਜੈਯੰਤੀ ਦਾ ਤਾਂ ਦਿਨ ਬਹੁਤ ਵਧੀਆ ਮਹੱਤਵਪੂਰਨ ਹੁੰਦਾ।
ਤੇ ਅੱਜ ਇਸ ਮੌਕੇ ਤੇ ਜਿਹੜੇ ਮੰਡਲੀ ਵੀ ਪਹੁੰਚ ਰਹੀ ਹੈ?
ਮੰਡਲੀ ਪਵਨ ਕੁਮਾਰ ਜੀ ਪਹੁੰਚ ਰਹੇ ਨੇ, ਉਹਨਾਂ ਦੀ ਮੰਡਲੀ ਪਹੁੰਚ ਰਹੀ ਹੈ, ਭਜਨ ਕੀਰਤਨ ਕਰੂਗੀ ਇੱਥੇ। ਸਾਰੀ ਦਿਹਾੜੀ ਇਹ ਚੱਲਣਾ ਭਜਨ ਕੀਰਤਨ। ਸ਼ਾਮ ਨੂੰ ਦੀਪਮਾਲਾ, ਉਹ ਵੀ ਦੀਪਮਾਲਾ ਵੀ ਹੋਊਗੀ, ਆਤਿਸ਼ਬਾਜ਼ੀ ਵੀ ਹੋਊਗੀ ਸ਼ਾਮ ਨੂੰ। ਸ਼ਾਮ ਨੂੰ 8 ਵਜੇ ਹਵਨ ਵੀ ਆ ਇੱਥੇ ਸ਼ਨੀ ਦੇਵ ਜੀ ਦਾ।
ਬਾਬਾ ਜੀ ਪਹੁੰਚੇ ਨੇ ਗੁਲਾਬਦਾਸ ਜੀ?
ਬਾਬਾ ਜੀ ਗੁਲਾਬ ਦਾਸ ਜੀ ਦਾ ਸਾਡੇ ਨੂੰ ਆਸ਼ੀਰਵਾਦ ਆ ਜੀ। ਹਰਨਾਮਪੁਰੇ ਤੋਂ ਹਰ ਸਾਲ ਇਹ ਆਉਂਦੇ ਨੇ ਜੀ। ਪਹਿਲਾਂ ਬਾਬਾ ਧਰਮਦਾਸ ਜੀ ਸੀ, ਉਹ ਆਉਂਦੇ ਨੇ, ਫਿਰ ਹੁਣ ਬਾਬਾ ਗੁਲਾਬਦਾਸ ਜੀ ਨੇ। ਇਹਨਾਂ ਦਾ ਆਸ਼ੀਰਵਾਦ ਬਹੁਤ ਸਾਡੇ ਨਗਰ ਸਾਹਨੇਵਾਲ ਦੇ ਨਗਰ ਦੇ ਉੱਪਰ ਬਹੁਤ ਆਸ਼ੀਰਵਾਦ ਆ ਜੀ। ਹਰਨਾਮਪੁਰ ਡੇਰੇ ਦਾ ਬਹੁਤ ਆਸ਼ੀਰਵਾਦ ਆ।
ਪੁਰਾਤਨ ਮੰਦਿਰ ਹੈ ਜੀ?
ਇਹ ਪੁਰਾਤਨ ਮੰਦਿਰ ਹੈ।
ਕੀ ਮਤਲਬ ਇਸ ਦਾ ਇਤਿਹਾਸ ਹੈ, ਕਿੰਨਾ ਚਿਰ?
ਇਤਿਹਾਸ ਹੈ, ਸ਼ਨੀਦੇਵ ਜੀ ਦਾ ਇਤਿਹਾਸ ਹੈ। ਸ਼ਨੀਦੇਵ ਜੀ ਦੀ ਮੂਰਤੀ ਇੱਥੇ ਸਥਾਪਨਾ ਹੋਈ ਸੀ ਸਾਰਿਆਂ ਨਾਲੋਂ ਪਹਿਲਾਂ ਜੀ। ਸ਼ਨੀਦੇਵ ਜੀ ਦੀ ਇਸ ਤਰ੍ਹਾਂ ਜਿਹੜੀ ਸ਼ਿਲਾ ਲਿਆਂਦੇ ਸੀ ਸ਼ਨੀਦੇਵ ਜੀ ਦੀ, ਰਾਜਸਥਾਨ ਤੋਂ ਲਿਆਂਦੇ ਸੀ ਸ਼ਨੀਦੇਵ, ਸ਼ਿੰਗਨਾਪੁਰ ਜਾ ਕੇ ਪੂਜਾ ਕਰਾ ਕੇ ਤੇ ਸ਼ਨੀਦੇਵ ਜੀ ਸ਼ਿਲਾ ਤਾਂ ਆਈ ਆ। ਤੁਸੀਂ ਇਹ ਦੇਖ ਲਓ, ਇੰਨਾ ਇਤਿਹਾਸ ਸੀ ਸ਼ਨੀਦੇਵ ਜੀ। ਜਿਸ ਦਿਨ ਸਥਾਪਨਾ ਹੋਈ ਸ਼ਨੀਦੇਵ ਜੀ ਦੀ, ਉਸ ਦਿਨ ਘੱਟੋ ਘੱਟ 7-8 ਬੰਦੇ ਲੱਗੇ ਹੋਏ ਸੀ ਸ਼ਨੀਦੇਵ ਜੀ ਸ਼ਿਲਾ ਚੱਕਣ ਨੂੰ। ਸ਼ਨੀਦੇਵ ਜੀ ਸ਼ਿਲਾ ਨਹੀਂ ਚੱਕੀ ਗਈ ਉਰੇ। ਫਿਰ ਯਾਦ ਆਇਆ, ਫਿਰ ਦੋ ਬੰਦੇ ਮਾਮਾ ਭਾਣਜਾ ਲੱਗੇ ਸ਼ਨੀਦੇਵ, ਦੋਏ ਜਾਣੇ ਸ਼ਿਲਾ ਚੱਕ ਕੇ ਪੌੜੀਆਂ ਚੜ੍ਹਾਤੀ ਫਟਾਫਟ। ਫਿਰ ਮਾਮੇ ਭਾਣਜੇ ਤੇ ਬਹੁਤ ਖੁਸ਼ ਹੁੰਦੇ, ਮਾਮਾ ਭਾਣਜਾ ਇਕੱਠਾ ਪੂਜਾ ਕਰਨ ਸ਼ਨੀਦੇਵ ਜੀ ਦੇ ਇਸ ਦਿਨ ਸ਼ਨੀ ਅਮਾਵਸ ਨੂੰ, ਸ਼ਨੀ ਜੈਯੰਤੀ ਨੂੰ, ਤਾਂ ਸ਼ਨੀਦੇਵ ਜੀ ਬਹੁਤ ਵਰ ਦਿੰਦੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਮੋਹਿਤ ਸ਼ਾਸਤਰੀ।
ਤੇ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਸ਼ਨੀ ਧਾਮ ਮੰਦਿਰ ਦੇ ਵਿੱਚ ਜਿਹੜਾ ਪ੍ਰੋਗਰਾਮ?
ਸ਼ਨੀ ਧਾਮ ਮੰਦਿਰ ਦੇ ਵਿੱਚ ਅੱਜ ਸ਼ਨੀ ਮਹਾਰਾਜ ਦਾ ਜਨਮ ਦਿਨ, ਸ਼ਨੀ ਜੈਯੰਤੀ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਸਾਰੇ ਸ਼ਰਧਾਲੂਆਂ ਨੂੰ ਹੱਥ ਜੋੜ ਕੇ ਨਿਵੇਦਨ, ਬੇਨਤੀ, ਪ੍ਰਾਰਥਨਾ ਕਿ ਅੱਜ ਉਹ ਦਿਨ ਆ ਜਿਸ ਦਿਨ ਆਪਾਂ ਸ਼ਨੀ ਭਗਵਾਨ ਦੀ ਅਪਾਰ ਕਿਰਪਾ ਪ੍ਰਾਪਤ ਕਰ ਸਕਦੇ ਹਾਂ। ਸ਼ਨੀਦੇਵ ਤੋਂ ਆਪਾਂ ਅੱਜ ਦੇ ਦਿਨ ਜਦ ਕੋਈ ਚੀਜ਼ ਮੰਗਦੇ ਹਾਂ ਤੇ ਸ਼ਨੀਦੇਵ ਆਪਣੀ ਇੱਕ ਸਾਲ ਦੇ ਵਿੱਚੋਂ ਪੂਰੀ ਕਰ ਦਿੰਦੇ। ਸ਼ਨੀਦੇਵ ਨੇ ਵਚਨ ਦਿੱਤਾ ਹੋਇਆ ਕਿ ਜਿਸ ਦਿਨ ਮੇਰਾ ਜਨਮ ਦਿਨ ਹੋਵੇ, ਅਮਾਵਸ ਹੋਵੇ, ਉਸ ਦਿਨ ਜਿਹੜਾ ਵੀ ਭਗਤ ਸੱਚੇ ਹਿਰਦੇ ਦੇ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਪੁਕਾਰ, ਕੋਈ ਬੇਨਤੀ ਮੇਰੇ ਮੂਹਰੇ ਕਰਦਾ ਤਾਂ ਮੈਂ ਉਹਨੂੰ ਸਵੀਕਾਰ ਕਰਦਾ। ਤਾਂ ਅੱਜ ਇਹ ਬਹੁਤ ਕਰਮਾਂ ਵਾਲਾ ਤੇ ਬੜਾ ਭਾਗਾਂ ਵਾਲਾ ਦਿਨ ਆ ਕਿ ਅਸੀਂ ਕਲਯੁਗ ਦੇ ਵਿੱਚ ਸਾਡਾ ਜਨਮ ਹੋਇਆ ਤੇ ਅੱਜ ਅਸੀਂ ਇਹ ਦਿਨ ਮਨਾ ਰਹੇ ਹਾਂ ਸ਼ਨੀ ਭਗਵਾਨ ਦੀ। ਸ਼ਨੀ ਦੇਵ ਮਹਾਰਾਜ ਕੀ ਜੈ।
ਸ਼ਨੀ ਧਾਮ ਮੰਦਿਰ ਤੇ ਵੱਖ-ਵੱਖ ਮਤਲਬ ਜਿਸ ਤਰ੍ਹਾਂ ਭਗਵਾਨ ਸ਼ਿਵ ਜੀ ਮਹਾਰਾਜ ਜੀ?
ਹਾਂਜੀ, ਇੱਥੇ ਸਾਰੀਆਂ ਹੀ ਮੂਰਤੀਆਂ ਦੀ ਸਥਾਪਨਾ ਵਾ ਜੀ। ਸਾਰੇ ਭਗਵਾਨ ਬਿਰਾਜਮਾਨ ਨੇ, ਮਹਾਦੇਵ, ਪੰਚ ਪਰਿਵਾਰ, ਸ਼ਨੀ ਮਹਾਰਾਜ, ਦੁਰਗਾ ਮਾਤਾ, ਹਨੂਮਾਨ ਜੀ, ਰਾਮ ਦਰਬਾਰ, ਰਾਧਾ ਕ੍ਰਿਸ਼ਨ ਦਰਬਾਰ, ਬਾਕੀ ਸਾਰੇ ਮਹਾਰਾਜ ਦੀ ਇੱਥੇ ਸਥਾਪਨਾ ਵਾ।
ਕਿੰਨੀ ਸੰਗਤ ਜਿਹੜੀ ਇੱਥੇ ਆਉਂਦੀ ਹੈ ਮਤਲਬ?
ਇੱਥੇ ਸੋਮਵਾਰ, ਮੰਗਲਵਾਰ, ਸ਼ਨੀਵਾਰ ਇਹ ਦਿਨਾਂ ਦੇ ਵਿੱਚ ਭੀੜ ਹੁੰਦੀ ਹੈ ਜੀ ਜ਼ਿਆਦਾ, ਸ਼ਰਧਾਲੂ ਜ਼ਿਆਦਾ ਆਉਂਦੇ ਆ। ਤੇ ਬਾਕੀ ਦਿਨ ਤਿਉਹਾਰ, ਜਨਮ ਅਸ਼ਟਮੀ, ਸ਼ਿਵਰਾਤਰੀ, ਦੀਵਾਲੀ, ਦੁਸਹਿਰਾ, ਹੋਲੀ, ਲੋਹੜੀ, ਸਾਰੇ ਪਰਬ ਇੱਥੇ ਬੜੀ ਧੂਮਧਾਮ ਨਾਲ ਮਨਾਏ ਜਾਂਦੇ।